ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੋ ਸੂਟ ਆਪਣੇ ਰੈਡੀ ਹੋ ਰਹੇ ਆ ਤੇ ਉਹ ਦਿਖਾ ਰਹੇ ਹਾਂ ਜੀ, ਕਿੱਦਾਂ ਆਪਾਂ ਸੂਟ ਰੈਡੀ ਕਰਦੇ ਆ ਔਰ ਕਿੱਦਾਂ ਦਾ ਵਰਕ ਦੀ ਫਿਨਿਸ਼ਿੰਗ ਹੈ, ਉਹ ਤੁਸੀਂ ਦੇਖ ਰਹੇ ਹੋ। ਜਿੱਦਾਂ ਇਹ ਆਪਣਾ ਇੱਕ ਸਾਈਡ ਤੇ ਸੂਟ ਰੈਡੀ ਹੋ ਰਿਹਾ ਇਹ ਵਾਲਾ, ਇਹ ਆਪਾਂ ਘੇਰੇ ਤੇ ਵਰਕ ਕਰ ਚੁੱਕੇ ਹਾਂ ਜੀ। ਇਹ ਘੇਰੇ ਦਾ ਵਰਕ ਹੋਏਗਾ ਸੂਟ ਦਾ। ਬਹੁਤ ਹੀ ਹੈਵੀ ਘੇਰਾ ਬਣਿਆ, ਕਲਰ ਕੰਟਰਾਸਟ ਤੁਸੀਂ ਚੈੱਕ ਕਰ ਸਕਦੇ ਹੋ। ਇਹ ਸੈਮੀ ਕਰੇਪ ਦਾ ਸੂਟ ਹੈ ਜੀ, ਆਲ ਓਵਰ ਸੂਟ ਹੈ 5 ਮੀਟਰ। ਇਹਦੇ ਨਾਲ ਆਪਾਂ ਸੇਮ ਕਲਰ ਦਾ ਦੁਪੱਟਾ ਵਾ, ਉਹਦੀ ਫਿਨਿਸ਼ਿੰਗ ਕਰਨ ਤੋਂ ਬਾਅਦ ਆਪਾਂ ਤੁਹਾਨੂੰ ਉਹਦੀ ਫੁੱਲ ਲੁੱਕ ਦਿਖਾਵਾਂਗੇ। ਬਹੁਤ ਹੀ ਸੋਹਣਾ ਸੂਟ ਹੈ ਜੀ। ਤੁਸੀਂ ਵੀ ਇਸ ਡਿਜ਼ਾਈਨ ਨੂੰ ਆਪਣੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ, ਆਪਣੇ ਫੇਵਰੇਟ ਕਲਰ ਤੇ, ਆਪਣੀ ਚੁਆਇਸ ਦੇ ਫੈਬਰਿਕ ਤੇ। ਇਹ ਵਾਲਾ ਆਪਾਂ ਘੇਰਾ ਦਿਖਾਇਆ ਸੀ ਤੁਹਾਨੂੰ ਤੇ ਉਸ ਤੋਂ ਬਾਅਦ ਇਹ ਆਪਣੀ ਬਾਜੂ ਹੈ ਜਿਹੜੀ ਉਹ ਰੈਡੀ ਹੋ ਰਹੀ ਹੈ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕੰਮ ਹੁੰਦਾ ਜੀ। ਤੁਸੀਂ ਵੀ ਕੋਈ ਵੀ ਸੂਟ ਆਪਣੀ ਪਸੰਦ ਦੇ ਅਕੋਰਡਿੰਗ ਕਸਟਮਾਈਜ਼ ਕਰਾ ਸਕਦੇ ਹੋ। ਘੇਰਾ ਬਹੁਤ ਹੈਵੀ ਬਣਿਆ ਹੋਇਆ, ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਕਲੋਜ਼ ਪਿਕ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤਾਂ ਕਿ ਤੁਸੀਂ ਵਰਕ ਨੂੰ ਪ੍ਰੋਪਰ ਦੇਖ ਸਕੋ। ਉਸ ਤੋਂ ਬਾਅਦ ਆਪਣਾ ਦੂਸਰਾ ਸੂਟ ਰੈਡੀ ਹੋ ਰਿਹਾ ਜੀ ਇਹ ਵਾਲਾ। ਇਹ ਵੀ ਆਪਣੇ ਕੋਲ ਪੀਕੌਕ ਸ਼ੇਡ ਆ, ਨੈਚੁਰਲ ਕਰੇਪ ਦਾ ਸੂਟ ਹੈ, ਇਹ ਵੀ ਆਲ ਓਵਰ ਸੂਟ ਹੋਏਗਾ। ਕਸਟਮਰ ਨੇ ਵਿਦਆਊਟ ਦੁਪੱਟਾ ਰੈਡੀ ਕਰਵਾਇਆ ਜੀ। ਇਹਦੇ ਵਿੱਚ ਆਪਾਂ ਇਸ ਤਰ੍ਹਾਂ ਘੇਰਾ ਵਰਕ ਹੋ ਰਿਹਾ, ਘੇਰਾ ਔਰ ਬਾਜ਼ੂ ਵਰਕ ਕਰਨਾ। ਇਹ ਜਿਹੜਾ ਆਪਾਂ ਘੇਰੇ ਤੇ ਡਿਜ਼ਾਈਨ ਪਾ ਰਹੇ ਹਾਂ, ਕਲਰ ਇਹਦੇ ਵੀ ਤੁਸੀਂ ਚੈੱਕ ਕਰ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਹੀ ਸੋਹਣੇ ਢੰਗ ਨਾਲ ਸੂਟ ਰੈਡੀ ਹੁੰਦੇ ਆ। ਤੁਸੀਂ ਵੀ ਆਪਣੇ ਪਸੰਦ ਦੇ ਅਕੋਰਡਿੰਗ ਸੂਟ ਨੂੰ ਕਸਟਮਾਈਜ਼ ਕਰਾ ਸਕਦੇ ਹੋ। ਆਪਾਂ ਬਹੁਤ ਹੀ ਜਲਦੀ ਵਿਦਇਨ 4-5 ਡੇਜ਼ ਦੇ ਵਿੱਚ ਤੁਹਾਨੂੰ ਸੂਟ ਰੈਡੀ ਕਰਕੇ ਦੇ ਦਾਂਗੇ। ਅਗਰ ਤੁਹਾਨੂੰ ਇਸ ਤੋਂ ਵੀ ਅਰਜੈਂਟ ਦੇ ਵਿੱਚ ਕੋਈ ਸੂਟ ਰੈਡੀ ਕਰਵਾਉਣਾ, ਤਾਂ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਔਰ ਆਪਣੀ ਡਿਟੇਲ, ਸੂਟ ਦੀ ਡਿਟੇਲ ਜੋ ਵੀ ਹੈਗੀ, ਉਹ ਤੁਸੀਂ ਸਾਡੇ ਨਾਲ ਸ਼ੇਅਰ ਕਰਕੇ ਆਪਣੇ ਆਰਡਰ ਨੂੰ ਫਾਈਨਲ ਕਰ ਸਕਦੇ ਹੋ ਜੀ। ਇਸ ਤਰ੍ਹਾਂ ਸੂਟ ਆਪਣੇ ਪ੍ਰੋਪਰ ਢੰਗ ਨਾਲ ਰੈਡੀ ਹੁੰਦੇ ਆ। ਚਲੋ ਜੀ, ਮਿਲਦੇ ਆ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੀ ਕਲੈਕਸ਼ਨ ਦੇ ਨਾਲ। Thank you.